Amritsar ਤੋਂ ਆ ਰਹੀ ਹੈ, ਜਿੱਥੇ ਇੱਕ ਵਾਰ ਫਿਰ ਤੋਂ ਧਮਾਕਾ ਹੋਇਆ। ਜੀ ਹਾਂ, ਇੱਥੇ ਗੁਮਟਾਲਾ ਚੌਂਕੀ ਨੇੜੇ ਧਮਾਕਾ ਹੋਣ ਦੀ ਜੋ ਆਵਾਜ਼ ਆਈ ਹੈ, ਹਾਲਾਂਕਿ ਪੁਲਿਸ ਅਜਿਹੇ ਕਿਸੇ ਵੀ ਧਮਾਕੇ ਤੋਂ ਇਨਕਾਰ ਕਰ ਰਹੀ ਹੈ। ਸੋ ਗੁਮਟਾਲਾ ਚੌਂਕੀ ਨੇੜੇ ਇਹ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਕਿਸੇ ਤਰ੍ਹਾਂ ਦਾ ਨੁਕਸਾਨ ਹੋਣ ਦੀ ਕੋਈ ਖਬਰ ਨਹੀਂ ਹੈ, ਲੇਕਿਨ ਇੱਥੇ ਪੁਲਿਸ ਦਾਅਵਾ ਕਰ ਰਹੀ ਹੈ ਕਿ ਗੱਡੀ ਦਾ ਰੇਡੀਏਟਰ ਫਟਿਆ। ਪਰ ਯਾਦ ਹੋਏਗਾ, ਇਸ ਤੋਂ ਪਹਿਲਾਂ ਵੀ ਅਜਿਹੇ ਜਦੋਂ ਧਮਾਕੇ ਹੋਏ ਨੇ, ਪੁਲਿਸ ਇਨਕਾਰੀ ਰਹੀ ਹੈ। ਹਾਲਾਂਕਿ ਟੀਮਾਂ ਮੌਕੇ ਤੇ ਉਦੋਂ ਹੀ ਪਹੁੰਚ ਗਈਆਂ, ਜਾਂਚ ਕੀਤੀ ਗਈ। ਧਮਾਕੇ ਵਾਲੀ ਥਾਂ ਦਾ ਭਾਰਤੀ ਫੌਜ ਦੀ ਵਿਸ਼ੇਸ਼ ਟੀਮ ਵੱਲੋਂ ਮੁਆਇਨਾ ਵੀ ਕੀਤਾ ਜਾ ਰਿਹਾ ਹੈ। ਸੋ ਜੇ ਰੇਡੀਏਟਰ ਫਟਿਆ ਤਾਂ ਫਿਰ ਇੱਥੇ ਟੀਮ ਕਿਉਂ ਪਹੁੰਚੀ ਹੈ, ਆਪਣੇ ਆਪ ਸਵਾਲ ਹੈ। ਪੁਲਿਸ ਅਧਿਕਾਰੀਆਂ ਦੇ ਕੋਲੋਂ ਹੁਣ ਜਾਣਕਾਰੀ ਵੀ ਹਾਸਲ ਕੀਤੀ ਜਾ ਰਹੀ ਹੈ। ਬੱਬਰ ਖਾਲਸਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਕਥਿਤ ਧਮਾਕੇ ਦੀ ਜ਼ਿੰਮੇਵਾਰੀ ਵੀ ਲਈ ਹੈ। ਇਸ ਤੋਂ ਪਹਿਲਾਂ ਵੀ ਇਸੇ ਮੋਡਿਊਲ ਦੇ ਤਹਿਤ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਔਰ ਇੱਥੇ ਜਿਸ ਕਦਰ ਦਹਿਸ਼ਤ ਮਚਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੀਆਂ ਵੀ ਲਗਾਤਾਰ ਖਬਰਾਂ ਸਾਹਮਣੇ ਆਈਆਂ। ਤੇ ਹੁਣ ਇੱਕ ਵਾਰ ਫਿਰ ਤੋਂ Amritsar ਦੇ ਵਿੱਚ ਖਾਸ ਤੌਰ ਤੇ ਇੱਥੇ ਗੁਮਟਾਲਾ ਥਾਣੇ ਦੇ ਬਾਹਰ ਧਮਾਕਾ ਹੋਇਆ। ਹਾਲਾਂਕਿ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਇਹ ਰੇਡੀਏਟਰ ਫਟਣ ਨਾਲ ਧਮਾਕਾ ਹੋਇਆ। ਸੋ Amritsar ਦੇ ਵਿੱਚ ਇੱਕ ਵਾਰ ਫਿਰ ਧਮਾਕੇ ਦੀ ਖਬਰ ਜਿਹੜੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਇੱਕ ਵਾਰ ਫਿਰ ਜ਼ੋਰਦਾਰ ਧਮਾਕੇ ਤੋਂ ਬਾਅਦ ਲੋਕ ਜਿਹੜੇ ਨੇ ਜ਼ਰੂਰ ਦਹਿਲ ਗਏ ਨੇ। ਗੁਮਟਾਲਾ ਚੌਂਕੀ ਨੇੜੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਹਾਲਾਂਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਣ ਦੀ ਖਬਰ ਨਹੀਂ ਹੈ। ਸਿਰਫ ਇੱਥੇ ਇੱਕ ਦਹਿਸ਼ਤ ਮਚਾਉਣ ਦੀ ਕਿਆ ਕੋਸ਼ਿਸ਼ ਲਗਾਤਾਰ ਹੋ ਰਹੀ ਹੈ, ਇਹ ਆਪਣੇ ਆਪ ਸਵਾਲ ਬਣ ਰਿਹਾ ਹੈ। ਪੁਲਿਸ ਦਾ ਦਾਅਵਾ ਕਿ ਗੱਡੀ ਦਾ ਰੇਡੀਏਟਰ ਫਟਿਆ। ਫਿਲਹਾਲ ਟੀਮਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀਆਂ ਨੇ।
धमाका हुआ था, बहुत जोर से धमाका हुआ था यहाँ पर, ये 8:30 बजे के लगभग।
कितने बजे? 8:30 बजे।
धमाका बहुत तेज था। हम लोग तो जब से जाग रहे थे।
डर गए आप?
हाँ, अंदर सो रहे थे। हम लोगों ने सोचा इतना भयंकर धमाका।
8 बजे ASA Harjinder Singh Gumtala चौकी इंचार्ज है, पब्लिक डीलिंग कर रहे थे तो बाहर धमाके की आवाज़ सुनी। जब बाहर आकर उन्होंने देखा तो ASA Tejinder Singh की गाड़ी थी 2008 मॉडल जेन स्टीलो, उसका कूलर नीचे लीक हो रहा था। मैकेनिक को बुला के देखा तो उसका जो रेडिएटर ब्लास्ट हुआ था, उसके कारण उसका फ्रंट वाला शीशा भी क्रैक हुआ। तो मुंडली तौर पर जो हमारे सामने आया कि गाड़ी का जो रेडिएटर ब्लास्ट हुआ है, लेकिन फिर भी इस बारे में हम वेरीफाई कर रहे हैं। आसपास दीवार है, चौकी की गेट है, उसको कोई नुकसान नहीं पहुंचा। नज़दीक व्हीकल और भी खड़े हैं, किसी को नुकसान नहीं पहुंचा, इसलिए हम ये नहीं कह सकते। मुंडले तौर पर यही सामने आया कि ब्लास्ट हुआ है, जो कूलेंट भी लीक हुआ है इसका।
जो पोस्ट आई है उसकी भी जांच की जाएगी, कहाँ से आई है।
उसकी जांच की जाएगी जी।
Amritsar ਦੀ ਗੁਮਟਾਲਾ ਪੁਲਿਸ ਚੌਕੀ ਦੇ ਵਿੱਚ ਹੋਇਆ ਧਮਾਕਾ। ਤੋਂ ਧਮਾਕੇ ਦੇ ਵੇਲੇ ਇਹ ਗੱਡੀ ਬਿਲਕੁਲ ਗੇਟ ਤੇ ਖੜੀ ਸੀ, ਜਿਸ ਦੇ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਹੈ, ਜਿਸ ਦਾ ਅਸੀਂ ਤਸਵੀਰ ਸਾਂਝੀ ਕੀਤੀ ਹੈ ਕਿ ਰੇਡੀਏਟਰ ਦਾ ਕੂਲੈਂਟ ਤੱਕ ਜਿਹੜਾ ਹੈ ਉਹ ਉੱਥੇ ਖਿਲਰ ਚੁੱਕਿਆ ਹੈ, ਯਾਨੀ ਕਿ ਰੇਡੀਏਟਰ ਵੀ ਉਸਦਾ ਤਬਾਹ ਹੋ ਚੁੱਕਿਆ ਹੈ। ਇਹ ਗੱਡੀ ਪੁਲਿਸ ਚੌਕੀ ਦੇ ਗੇਟ ਦੇ ਬਾਹਰ ਖੜੀ ਸੀ।
ਔਰ ਗੱਡੀ ਵੀ ਪੁਲਿਸ ਮੁਲਾਜ਼ਮ ਦੀ ਹੈ, ਸਟicker ਲੱਗਿਆ ਹੋਇਆ ਨਜ਼ਰ ਆ ਰਿਹਾ। ਇਹ ਗੱਡੀ ਪੁਲਿਸ ਚੌਕੀ ਦੇ ਗੇਟ ਤੇ ਖੜੀ ਸੀ। ਧਮਾਕਾ ਹੋਣ ਤੋਂ ਤੁਰੰਤ ਬਾਅਦ ਇਸ ਨੂੰ ਗਾਇਬ ਕਰ ਦਿੱਤਾ ਗਿਆ ਤਾਂ ਕਿ ਧਮਾਕੇ ਦਾ ਕੋਈ ਸਬੂਤ ਨਾ ਰਵੇ। ਤੋਂ ਅਸੀਂ ਚੌਕੀ ਤੋਂ ਲਗਭਗ 200-250 ਫੁੱਟ ਦੂਰ ਇੱਥੇ ਪਹੁੰਚੇ ਹਾਂ ਤਾਂ ਕਿ ਗੱਡੀ ਵੀ ਦਿਖਾ ਸਕੀਏ ਜੋ ਪੁਲਿਸ ਦੇ ਉਹਨਾਂ ਬਿਆਨਾਂ ਨੂੰ ਝੁਠਲਾਉਂਦੀ ਹੈ ਜਿਹੜੇ ਇਹ ਕਹਿ ਰਹੇ ਕਿ ਕੋਈ ਧਮਾਕਾ ਨਹੀਂ ਹੋਇਆ। ਹਾਲਾਂਕਿ ਧਮਾਕੇ ਦੇ ਸਬੂਤ ਜਿਹੜੇ ਹੈ ਉਹ ਨਸ਼ਟ ਕਰ ਦਿੱਤੇ ਗਏ ਹੈ। ਧਮਾਕੇ ਸੰਬੰਧੀ ਕੋਈ ਜਾਣਕਾਰੀ ਸਾਂਝੀ ਕਰਨ ਤੋਂ ਪੁਲਿਸ ਭੱਜਦੀ ਹੋਈ ਨਜ਼ਰ ਆ ਰਹੀ ਹੈ। ਅਚਨਚੇਤ ਪੁਲਿਸ ਬਲ ਤੈਨਾਤ ਕਰ ਦਿੱਤਾ ਗਿਆ, ਪੁਲਿਸ ਦੀ ਤੈਨਾਤੀ ਵਧਾ ਦਿੱਤੀ ਗਈ। ਆਹ ਥਾਂ ਸੀ ਜਿੱਥੇ ਧਮਾਕੇ ਦਾ ਤੋਂ ਬਾਅਦ ਜੋ ਰੇਡੀਏਟਰ ਫਟਣ ਦੀ ਗੱਲ ਕੀਤੀ ਜਾ ਰਹੀ ਹੈ, ਆ ਕੂਲੈਂਟ ਜਿਹੜਾ ਹੈ ਡੁੱਲਿਆ ਹੋਇਆ ਨਜ਼ਰ ਆ ਰਿਹਾ ਇਸ ਵੇਲੇ।
ਖਬਰਾਂ ਵੀ ਜਿਹੜੀਆਂ ਲਗਾਤਾਰ ਚੈਨਲਾਂ ਵਿੱਚ ਜਿਹੜੇ ਕਿ ਉਹ ਚੱਲੀਆਂ ਜਾਂਦੀਆਂ। ਜਿਹੜਾ ਰੇਡੀ ਦੇ ਵਿੱਚ ਪਾਣੀ ਹੁੰਦਾ ਹੈ ਕਾਰ ਦੀ,
ਜੋ ਰੇਡੀਏਟਰ ਦੇ ਵਿੱਚ ਉਸ ਨੂੰ ਉਹਦਾ ਟੈਂਪਰੇਚਰ ਕੰਟਰੋਲ ਕਰਨ ਲਈ ਕੂਲੈਂਟ ਪਾਇਆ ਜਾਂਦਾ ਹੈ, ਉਹ ਡੁੱਲਿਆ ਹੋਇਆ ਨਜ਼ਰ ਆ ਰਿਹਾ ਹੈ।
ਹਰੇ ਰੰਗ ਦਾ।
ਕਦੇ ਬਿਆਨ ਦਿੱਤਾ ਜਾਂਦਾ ਅੰਦਰ ਖੜੇ ਮੋਟਰਸਾਈਕਲ ਦਾ ਟਾਇਰ ਫਟਿਆ, ਚਾਹੇ ਉਹ ਮਜੀਠਾ ਥਾਣੇ 'ਚ ਹੋਇਆ ਅਟੈਕ, ਗ੍ਰਨੇਡ ਅਟੈਕ ਸੀ, ਚਾਹੇ ਗੁਮਟਾਲਾ ਬਾਈਪਾਸ ਚੌਕੀ ਦਾ ਅਟੈਕ ਹੈ, ਜਾਂ ਫਿਰ ਇਸਲਾਮਾਬਾਦ ਗੁਰਬਖਸ਼ ਨਗਰ ਚੌਕੀ 'ਚ ਹੋਇਆ, ਅਜਨਾਲੇ ਹੋਇਆ। ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਇਸ ਮਾਮਲੇ ਦੇ ਵਿੱਚ ਅਧਿਕਾਰੀਆਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.
ਸੋ ਮਨਿੰਦਰ ਮੋਂਗਾ ਦੇ ਨਾਲ ਹੀ ਗੱਲ ਕਰਦੇ ਹਾਂ, ਇਸ ਵੇਲੇ ਦੀ ਅਪਡੇਟ ਲੈਣੇ। ਮਨਿੰਦਰ, ਇਹ ਕੋਈ ਪਹਿਲਾ ਮਾਮਲਾ ਨਹੀਂ, ਪਹਿਲਾ ਧਮਾਕਾ ਨਹੀਂ, ਔਰ ਇੱਥੇ ਪੁਲਿਸ ਜੋ ਤਰ੍ਹਾਂ ਇਨਕਾਰੀ ਹੈ, ਇਸ ਤੋਂ ਪਹਿਲਾਂ ਵੀ ਪੁਲਿਸ ਅਜਿਹੇ ਕਿਸੇ ਵੀ ਜਦੋਂ ਧਮਾਕਾ ਹੋਇਆ ਇਨਕਾਰੀ ਕਰਦੀ ਨਜ਼ਰ ਆਈ ਹੈ। ਹਾਲਾਂਕਿ ਜੇ ਇਹ ਸਿਰਫ ਰੇਡੀਏਟਰ ਫਟਣ ਦੀ ਖਬਰ ਹੈ ਤਾਂ ਫਿਰ ਟੀਮਸ ਮੌਕੇ ਤੇ ਕਿਉਂ ਪਹੁੰਚੀਆਂ ਨੇ, ਇਹ ਵੀ ਸਵਾਲ ਉੱਠ ਰਿਹਾ। ਉੱਥੇ ਹੀ ਲਗਾਤਾਰ ਵਿਰੋਧੀ ਵੀ ਇਸ ਪੂਰੀ ਜੋ ਘਟਨਾਵਾਂ ਵਾਪਰੀਆਂ ਨੇ ਉਸ ਨੂੰ ਲੈ ਕੇ ਨਿਸ਼ਾਨਾ ਸਾਧ ਰਹੇ ਨੇ।
ਆ ਦੇਖੋ ਰਾਧਾ, ਜ਼ਿਲ੍ਹਾ ਅੰਮ੍ਰਿਤਸਰ ਦੀ ਪੰਜਵੀਂ ਘਟਨਾ ਜਦੋਂ ਕਿਸੇ ਥਾਣੇ ਤੇ ਗ੍ਰਨੇਡ ਸੁੱਟਿਆ ਗਿਆ ਹੋਵੇ, ਅਟੈਕ ਕੀਤਾ ਗਿਆ ਹੋਵੇ।
ਜੀ
ਔਰ ਇਸ ਘਟਨਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗੁਮਟਾਲਾ ਬਾਈਪਾਸ ਚੌਂਕੀ, ਜੋ ਕਿ ਏਅਰਪੋਰਟ ਨੂੰ ਜਾਂਦੇ ਰਸਤੇ ਤੇ ਬਿਲਕੁਲ ਸ਼ਹਿਰ ਦੇ ਹੱਦ ਦੇ ਵਿੱਚ, ਕੇਂਦਰ ਦੇ ਵਿੱਚ ਹੈ, 8 ਤੋਂ 8:30 ਦੇ ਵਿੱਚ ਧਮਾਕਾ ਹੁੰਦਾ ਹੈ। ਪੂਰੇ ਇਲਾਕੇ ਦੇ ਵਿੱਚ ਉਸ ਧਮਾਕੇ ਦੀ ਆਵਾਜ਼ ਜ਼ਬਰਦਸਤ ਗੂੰਜ ਜਿਹੜੀ ਹੈ ਸੁਣਾਈ ਦਿੰਦੀ ਹੈ, ਲੋਕਾਂ 'ਚ ਦਹਿਸ਼ਤ ਫੈਲਦੀ ਹੈ। ਪਰ ਤੁਰੰਤ ਪੁਲਿਸ ਵੱਲੋਂ ਉਸ ਧਮਾਕੇ ਦੇ ਸਾਰੇ ਸਬੂਤ ਨਸ਼ਟ ਕੀਤੇ ਜਾਂਦੇ ਹੈ। ਇੱਕ ਨਵੀਂ ਸਟੋਰੀ ਪਲਾਨ ਕੀਤੀ ਜਾਂਦੀ ਹੈ। ਇੱਕ ਕਾਰ ਬਾਹਰ ਖੜਾ ਕੇ ਉਸ ਦਾ ਫਰੰਟ ਵਾਲਾ ਗਲਾਸ ਤੋੜ ਕੇ ਥੱਲੇ ਕੂਲੈਂਟ ਰੋੜ ਕੇ ਇਹ ਸ਼ੋਅ ਕੀਤਾ ਜਾਂਦਾ ਹੈ ਕਿ ਕਾਰ ਦਾ ਰੇਡੀਏਟਰ ਫਟਿਆ ਸੀ। ਪਰ ਹੈਰਾਨੀ ਦੀ ਗੱਲ ਹੈ, ਬੜਾ ਹਾਸੋਹੀਣਾ ਬਿਆਨ ਦਿੱਤਾ ਗਿਆ ਪੁਲਿਸ ਵੱਲੋਂ, ਨਾ ਅਜਿਹੀ ਕੋਈ 50 ਡਿਗਰੀ ਤਾਪਮਾਨ ਵਾਲੀ ਗਰਮੀ ਹੈ ਕਿ ਗੱਡੀ ਦਾ ਰੇਡੀਏਟਰ ਜਿਹੜਾ ਗਰਮ ਹੋ ਗਿਆ ਜਾਂ ਫਟ ਗਿਆ, ਪਰ ਉਸ ਦੇ ਬਾਵਜੂਦ ਇਹੋ ਜਿਹੀ ਕਹਾਣੀ ਘੜਨ ਤੋਂ ਗੁਰੇਜ਼ ਨਹੀਂ ਕੀਤਾ ਗਿਆ, ਕਿਉਂਕਿ ਮਾਮਲਾ ਪੁਲਿਸ ਦੀ ਚੁਣੌਤੀ ਦਾ ਹੈ।
ਹੂੰ
ਪੁਲਿਸ ਨੂੰ ਜ਼ਬਰਦਸਤ ਚੈਲੰਜ ਜਿਹੜਾ ਹੈ ਹੈਪੀ ਪਾਸ਼ੀਆ ਜਾਂ ਜੀਵਨ ਫੌਜੀ ਵੱਲੋਂ ਦਿੱਤਾ ਜਾ ਰਿਹਾ ਲਗਾਤਾਰ ਪੰਜਵਾਂ ਧਮਾਕਾ ਕਰਕੇ। ਔਰ ਧਮਾਕੇ ਤੋਂ ਤੁਰੰਤ ਬਾਅਦ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਧਮਾਕੇ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ। ਹੈਪੀ ਪਾਸ਼ੀਆ ਵੱਲੋਂ ਸਿੱਧੇ ਤੌਰ ਤੇ ਚੈਲੰਜ ਕੀਤਾ ਜਾਂਦਾ ਹੈ। ਇਹ ਉਹੀ ਹੈਪੀ ਪਾਸ਼ੀਆ ਜਿਸ ਨੂੰ ਇੱਕ ਦਿਨ ਪਹਿਲਾਂ NIA ਵੱਲੋਂ ਜਿਸ ਤੇ 5 ਲੱਖ ਰੁਪਏ ਦੇ ਇਨਾਮ ਦਾ ਐਲਾਨ ਕੀਤਾ ਗਿਆ ਹੈ, ਪਰ ਉਹ ਹੈਪੀ ਪਾਸ਼ੀਆ ਆਪਣੇ ਤੇ ਇਨਾਮ ਲਾਣੇ ਜਾਣ ਤੋਂ ਅਗਲੇ ਦਿਨ ਮੁੜ ਤੋਂ ਆਪਣੀ ਹੋਂਦ ਜਿਹੜੀ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ।
ਜੀ ਹੂੰ
ਪਰ ਪੁਲਿਸ
ਇਸ ਦੀ ਲੀਪਾ ਪੋਚੀ ਕਰਦੀ ਹੋਈ ਨਜ਼ਰ ਆ ਰਹੀ ਹੈ। ਔਰ ਲਗਾਤਾਰ ਤੁਸੀਂ ਵੇਖੋ, ਧਮਾਕੇ ਤੋਂ ਬਾਅਦ ਵੱਡੀ ਗਿਣਤੀ ਵਿੱਚ ਅਧਿਕਾਰੀ ਪਹੁੰਚੇ, ਵੱਡੀ ਗਿਣਤੀ ਵਿੱਚ ਪੂਰੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਪੁਲਿਸ ਬਲ ਤੈਨਾਤ ਕੀਤਾ ਗਿਆ। ਅਸੀਂ ਗੁਆਂਢੀ ਜੋ ਬਿਲਕੁਲ ਨੇੜੇ ਝੁੱਗੀ ਝੋਪੜੀਆਂ ਵਾਲੇ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਜ਼ਮੀਨ ਤੱਕ ਹਿੱਲ ਗਈ, ਉਹਨਾਂ ਦੇ ਜਿਹੜਾ ਅੰਦਰ ਕੰਬ ਉੱਠਿਆ, ਇੰਨਾ ਜ਼ਬਰਦਸਤ ਧਮਾਕਾ ਹੋਇਆ। ਪਰ ਪੁਲਿਸ ਇਸ ਸਾਰੇ ਮਾਮਲੇ ਤੋਂ ਪਰਦਾ ਪਾਉਂਦੀ ਜਿਹੜੀ ਹੈ ਨਜ਼ਰ ਆਈ ਹੈ। ਔਰ ਹੁਣ ਇਹ ਧਮਾਕੇ, ਇਹ ਜਿਹੜੇ ਲਗਾਤਾਰ ਧਮਾਕੇ ਹੋ ਰਹੇ ਨੇ, ਪੁਲਿਸ ਦੇ ਲਈ ਵੱਡੀ ਸਿਰਦਰਦੀ ਬਣ ਚੁੱਕੇ ਨੇ, ਨਮੋਸ਼ੀ ਦਾ ਕਾਰਨ ਬਣ ਚੁੱਕੇ ਹੈ। ਪਰ ਅਧਿਕਾਰੀ ਪਹਿਲਾਂ ਤਾਂ ਇਸ ਬਾਰੇ ਬਿਆਨ ਦੇਣ ਤੋਂ ਭੱਜਦੇ ਹੋਏ ਨਜ਼ਰ ਆਏ। ਉਸ ਤੋਂ ਬਾਅਦ ਜਦੋਂ ਮੀਡੀਆ ਲਗਾਤਾਰ ਅੜਿਆ ਰਿਹਾ ਕਿ ਅਧਿਕਾਰੀਆਂ ਨਾਲ ਗੱਲਬਾਤ ਕਰਨੀ, ਤਾਂ ਉਸ ਤੋਂ ਬਾਅਦ ਜੋ ਬਿਆਨ ਦਿੱਤਾ ਗਿਆ ਹਾਸੋਹੀਣਾ, ਉਹ ਵੀ ਤੁਹਾਡੇ ਸਾਹਮਣੇ ਹੈ। ਤੋਂ ਪਰਦਾ ਪਾਉਣ ਦੀ ਜਿਹੜੀ ਲਗਾਤਾਰ ਜਿਹੜੀ ਸਟ੍ਰੈਟਜੀ ਬਣਾਈ ਗਈ ਹੈ, ਧਮਾਕੇ ਤੋਂ ਬਾਅਦ ਪਰਦਾ ਪਾਇਆ ਜਾਂਦਾ, ਫਿਰ ਅਗਲੇ ਦਿਨ ਡੀਜੀਪੀ ਦਾ ਬਿਆਨ ਆ ਜਾਂਦਾ ਹੈ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਬਿਲਕੁਲ।
ਸੋ ਇਹ ਧਮਾਕੇ ਪੁਲਿਸ ਦੇ ਲਈ ਬੇਹੱਦ ਵੱਡਾ ਚੈਲੰਜ ਬਣਦੇ ਹੋਏ ਨਜ਼ਰ ਆ ਰਹੇ ਨੇ।
ਬਿਲਕੁਲ ਵੱਡਾ ਚੈਲੰਜ, ਕਿਉਂਕਿ ਇਹ ਜਿਹੜੇ ਧਮਾਕੇ ਹੋ ਰਹੇ ਨੇ, ਜਿਸ ਤਰ੍ਹਾਂ ਬੱਬਰ ਖਾਲਸਾ ਨੇ ਇੱਥੇ ਜ਼ਿੰਮੇਵਾਰੀ ਲਈ, ਹਾਲਾਂਕਿ ਯਕੀਨਨ ਅਸੀਂ ਤਸਦੀਕ ਨਹੀਂ ਕਰ ਸਕਦੇ ਉਸ ਪੋਸਟ ਦੀ, ਲੇਕਿਨ ਇਸ ਤਰ੍ਹਾਂ ਦੇ ਧਮਾਕੇ ਇਹ ਕੋਈ ਪਹਿਲਾ ਨਹੀਂ ਔਰ ਲਗਾਤਾਰ ਇਹ ਹਮਲੇ ਹੋਏ ਨੇ। ਔਰ ਇਸ ਵਿਚਕਾਰ ਸਿੱਧਾ ਸਿੱਧਾ ਪੁਲਿਸ ਨੂੰ, ਪੁਲਿਸ ਡਿਪਾਰਟਮੈਂਟ ਨੂੰ, ਪੁਲਿਸ ਅਧਿਕਾਰੀ ਨੂੰ ਚੈਲੰਜ ਇਹਨਾਂ ਧਮਾਕਿਆਂ ਦੇ ਜ਼ਰੀਏ ਕੀਤਾ ਜਾ ਰਿਹਾ। ਮਨਿੰਦਰ।
ਬਿਲਕੁਲ, ਦੇਖੋ ਰਾਧਾ, ਅਜਨਾਲਾ ਥਾਣੇ ਤੇ ਅਟੈਕ ਹੋਇਆ, ਮਜੀਠਾ ਥਾਣੇ 'ਚ ਗ੍ਰਨੇਡ ਸਿੱਟਿਆ ਗਿਆ, ਉਸ ਤੋਂ ਬਾਅਦ Amritsar ਸ਼ਹਿਰ ਦੇ ਵਿੱਚ ਗੁਰਬਖਸ਼ ਨਗਰ ਚੌਕੀ, ਇਸਲਾਮਾਬਾਦ ਚੌਕੀ ਤੇ ਹੁਣ ਪੰਜਵਾਂ ਗੁਮਟਾਲਾ ਚੌਕੀ। ਪੰਜਵਾਂ ਧਮਾਕਾ ਸਿਰਫ ਤੇ ਸਿਰਫ ਜ਼ਿਲ੍ਹਾ Amritsar ਦੇ ਵਿੱਚ ਹੋ ਚੁੱਕਿਆ। ਜੇਕਰ ਅਸੀਂ ਬਾਕੀ ਧਮਾਕੇ ਦੀ ਗੱਲ ਛੱਡੀਏ ਤਾਂ ਜ਼ਿਲ੍ਹਾ Amritsar ਦੇ ਵਿੱਚ ਇੱਕ ਵੱਡਾ ਚੈਲੰਜ, ਵੱਡੀ ਸਿਰਦਰਦੀ ਬਣ ਚੁੱਕੇ ਨੇ ਧਮਾਕੇ।
ਜੀ
ਹਾਲਾਂਕਿ ਇਹਨਾਂ ਪਹਿਲੇ ਦੋ ਧਮਾਕਿਆਂ ਤੋਂ ਬਾਅਦ ਪੁਲਿਸ ਵੱਲੋਂ ਬੜੇ ਸਖਤ ਜਿਹੜੇ ਹੈ ਮੈਯਰਸ ਲਏ ਗਏ ਨੇ ਸਿਕਿਉਰਿਟੀ ਨੂੰ ਲੈ ਕੇ। ਹਰ ਥਾਣੇ ਤੇ ਮੋਰਚੇ ਲਾਉਣ ਦਾ ਫੈਸਲਾ ਕੀਤਾ ਗਿਆ ਹੈ, ਡਿਪਲੋਇਮੈਂਟ ਵਧਾਉਣ ਦਾ ਫੈਸਲਾ ਕੀਤਾ ਗਿਆ ਹੈ, ਨਫਰੀ ਵਧਾਉਣ ਦਾ ਫੈਸਲਾ ਕੀਤਾ ਗਿਆ ਹੈ, ਪਰ ਉਸ ਦੇ ਬਾਵਜੂਦ ਪੁਲਿਸ ਇਹਨਾਂ ਧਮਾਕਿਆਂ ਤੇ ਕਾਬੂ ਪਾਉਣ ਦੇ ਵਿੱਚ ਨਾਕਾਮ ਰਹੀ ਹੈ, ਬਲਕਿ ਸਿਰਫ ਤੇ ਸਿਰਫ ਪਰਦਾ ਪਾ ਕੇ ਇਸ ਨੂੰ ਤੋਂ ਜਿਹੜਾ ਮੰਨਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ ਕਿ ਇਹ ਧਮਾਕੇ ਹੋਏ ਹੈ, ਜਿਹੜਾ ਪੁਲਿਸ ਲਈ ਵੱਡਾ ਚੈਲੰਜ ਹੈ। ਜੀ ਰਵੀ।
ਜੀ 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 ਮਨਿੰਦਰ, ਸ਼ੁਕਰੀਆ ਫਿਲਹਾਲ ਦੀ ਸਾਰੀ ਵਿਸਥਾਰ ਜਾਣਕਾਰੀ ਲਈ। ਸੋ Amritsar ਵਿੱਚ ਮੁੜ ਤੋਂ ਇਹ ਧਮਾਕਾ ਹੋਇਆ ਹੈ, ਲੇਕਿਨ ਇੱਥੇ ਇੱਕ ਵਾਰ ਮੁੜ ਤੋਂ ਉਹੀ ਕਹਾਣੀ ਦੁਹਰਾਈ ਗਈ ਹੈ। ਪੁਲਿਸ ਇਸ ਤੋਂ ਇਨਕਾਰ ਕਰਦੀ ਨਜ਼ਰ ਆਈ ਹੈ। ਇਹ ਬਿਆਨ ਦਿੱਤਾ ਗਿਆ ਕਿ ਗੱਡੀ ਦਾ ਰੇਡੀਏਟਰ ਫਟਣ ਦੇ ਨਾਲ ਧਮਾਕਾ ਹੋਇਆ। ਜਿਹੜੇ ਸਥਾਨਕ ਲੋਕ ਨੇ, ਜਿਨ੍ਹਾਂ ਦੇ ਵਿੱਚ ਦਹਿਸ਼ਤ ਪਾਈ ਗਈ ਹੈ ਇਸ ਜ਼ੋਰਦਾਰ ਧਮਾਕੇ ਤੋਂ ਬਾਅਦ, ਫਿਲਹਾਲ ਹੁਣ ਇੱਥੇ ਟੀਮਸ ਪਹੁੰਚ ਕੇ ਜਾਂਚ ਕਰ ਰਹੀਆਂ ਨੇ। ਉਧਰ Amritsar ਦੀ ਗੁਮਟਾਲਾ ਚੌਂਕੀ ਨੇੜੇ ਧਮਾਕਾ ਹੋਣ ਦਾ ਜੋ ਮਾਮਲਾ ਭਖਿਆ ਹੋਇਆ ਹੈ, ਕਿਉਂਕਿ ਲਗਾਤਾਰ ਹੁਣ ਵਿਰੋਧੀ ਇਸ ਨੂੰ ਲੈ ਕੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕ ਰਹੇ ਨੇ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਬਿਕਰਮ ਸਿੰਘ ਮਜੀਠੀਆ ਨੇ ਤੇ ਪੰਜਾਬ ਸਰਕਾਰ ਨੂੰ ਜੰਮ ਕੇ ਘੇਰਿਆ। ਉਹਨੇ ਕਿਹਾ ਕਿ ਇੰਨੀ ਠੰਡ ਵਿੱਚ ਰੇਡੀਏਟਰ ਫਟਣਾ ਸਮਝ ਤੋਂ ਬਾਹਰ ਹੈ। ਸੰਵੇਦਨਸ਼ੀਲ ਥਾਵਾਂ ਸੁਰੱਖਿਅਤ ਨਹੀਂ ਤਾਂ ਪੁਲਿਸ ਦੀ ਮੁਸਤੈਦੀ ਕਿੱਥੇ ਹੈ ਸੀਪੀ ਸਾਹਿਬ? ਬਿਕਰਮ ਸਿੰਘ ਮਜੀਠੀਆ ਇੱਥੇ ਬੇਹੱਦ ਸਰਕਾਰ ਤੇ ਹਮਲਾਵਰ ਹੁੰਦੇ ਨਜ਼ਰ ਆਏ ਨੇ। ਜੋ ਸੂਬੇ ਦੀ ਕਾਨੂੰਨ ਵਿਵਸਥਾ ਹੈ ਉਸ ਨੂੰ ਲੈ ਕੇ ਸਵਾਲ ਚੁੱਕਦੇ ਨਜ਼ਰ ਆਏ ਨੇ ਕਿ ਜੇ ਅਜਿਹੀ ਸੰਵੇਦਨਸ਼ੀਲ ਥਾਵਾਂ ਹੀ ਸੁਰੱਖਿਅਤ ਨਹੀਂ ਤਾਂ ਫਿਰ ਸੂਬੇ ਦੀ ਕਾਨੂੰਨ ਵਿਵਸਥਾ ਤਾਂ ਰੱਬ ਆਸਰੇ ਹੀ ਹੈ। ਸੀਪੀ ਸਾਹਿਬ, ਹੁਣ ਵੀ ਜਾਂਚ ਐਸਪੀ ਹਰਪਾਲ ਰੰਧਾਵਾ ਨੂੰ ਸੌਂਪ ਦਿਓ, ਬਿਕਰਮ ਸਿੰਘ ਮਜੀਠੀਆ ਤੇ ਤੰਜ ਕੱਸਦੇ ਨਜ਼ਰ ਆਏ ਨੇ। ਉਹ ਇਸ ਘਟਨਾ ਨੂੰ ਮੋਟਰਸਾਈਕਲ ਦਾ ਟਾਇਰ ਫਟਣਾ ਸਾਬਿਤ ਕਰ ਸਕਣ। ਸੋ ਇਸ ਮਾਮਲੇ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਵਿਰੋਧੀ ਜਿਹੜੇ ਨੇ ਸਰਕਾਰ ਨੂੰ ਘੇਰ ਰਹੇ ਨੇ, ਕਿਉਂਕਿ ਲਗਾਤਾਰ ਥਾਣਿਆਂ ਦੇ ਬਾਹਰ ਜਾਂ ਥਾਣਿਆਂ ਨੂੰ ਨਿਸ਼ਾਨਾ ਜਿਸ ਤਰ੍ਹਾਂ ਬਣਾਇਆ ਜਾ ਰਿਹਾ ਔਰ ਜੋ ਪੁਲਿਸ ਉਸ ਨੂੰ ਕਵਰ ਅਪ ਕਰ ਰਹੀ ਹੈ, ਉਸ ਨੂੰ ਲੈ ਕੇ ਲਗਾਤਾਰ ਮਾਹੌਲ ਵੀ ਗਰਮਾਇਆ ਹੋਇਆ। ਤੇ ਇੱਕ ਵਾਰ ਫਿਰ Amritsar ਦੇ ਵਿੱਚ ਇਸ ਤਰ੍ਹਾਂ ਦੇ ਨਾਲ ਗੁਮਟਾਲਾ ਹੁਣ ਚੌਂਕੀ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕਿ ਇਹ ਧਮਾਕਾ ਜ਼ੋਰਦਾਰ ਹੋਇਆ ਔਰ ਉਸ ਤੋਂ ਬਾਅਦ ਪੁਲਿਸ ਜੋ ਬਿਆਨ ਦੇ ਰਹੀ ਹੈ ਉਹ ਆਪਣੇ ਆਪ ਦੇ ਵਿੱਚ ਹਾਸੋਹੀਣਾ ਲੱਗਦਾ ਹੈ, ਜਿਸ ਨੂੰ ਲੈ ਕੇ ਹੁਣ ਸਵਾਲ ਉੱਠਣੇ ਲਾਜ਼ਮੀ ਨੇ। ਸੋ ਬਿਕਰਮ ਸਿੰਘ ਮਜੀਠੀਆ ਨੇ ਇੱਥੇ ਲਗਾਤਾਰ ਇੱਕ ਵਾਰ ਫਿਰ ਤੋਂ ਸਰਕਾਰ ਤੇ ਤੇ ਇਸ ਵੇਲੇ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਨੇ ਇਸ ਬਾਰੇ ਟਵੀਟ ਵੀ ਕੀਤਾ ਤੇ ਲਿਖਿਆ ਹੈ, ਪੰਜਾਬ ਦੀ ਅਮਨ ਕਾਨੂੰਨ ਸਥਿਤੀ ਬੇਕਾਬੂ, ਸ਼੍ਰੀ Amritsar ਸਾਹਿਬ ਦੇ ਗੁਮਟਾਲਾ ਚੌਂਕੀ 'ਚ ਹੋਇਆ ਬਲਾਸਟ। ਜ਼ਿਕਰਯੋਗ ਹੈ ਕਿ ਗੁਮਟਾਲਾ ਚੌਂਕੀ ਦੀ ਬਾਉਂਡਰੀ ਨਾਲ ਏਅਰਫੋਰਸ ਸਟੇਸ਼ਨ ਨਾਲ ਲੱਗਦੀ ਹੈ, ਨਜ਼ਦੀਕ ਹੀ ਆਰਮੀ ਸਟੇਸ਼ਨ ਵੀ ਹੈ ਤੇ ਚੌਂਕੀ ਏਅਰਪੋਰਟ ਰੋਡ ਤੇ ਸਥਿਤ ਹੈ। ਜੇਕਰ ਅਜਿਹੀਆਂ ਸੰਵੇਦਨਸ਼ੀਲ ਥਾਵਾਂ ਵੀ ਸੁਰੱਖਿਅਤ ਨਹੀਂ ਤਾਂ ਪੁਲਿਸ ਦੀ ਮੁਸਤੈਦੀ ਕਿੱਥੇ ਹੈ? ਸੀਪੀ ਸਾਹਿਬ, ਹੁਣ ਵੀ ਜਾਂਚ ਐਸਪੀ ਹਰਪਾਲ ਰੰਧਾਵਾ ਨੂੰ ਸੌਂਪ ਦਿਓ ਤਾਂ ਜੋ ਇਸ ਘਟਨਾ ਨੂੰ ਮੋਟਰਸਾਈਕਲ ਦਾ ਟਾਇਰ ਫਟਣਾ ਸਾਬਿਤ ਕਰ ਸਕਣ। ਹੁਣ ਪੁਲਿਸ ਨੇ ਬਿਆਨ ਮੁਤਾਬਿਕ ਬਲਾਸਟ ਗੱਡੀ ਦਾ ਰੇਡੀਏਟਰ ਫਟਣ ਦੇ ਨਾਲ ਹੋਇਆ। ਚਲੋ ਟਾਇਰ ਫਟਣ ਤੋਂ ਥੋੜਾ ਅੱਗੇ ਵਧੇ, ਪਰ ਇੰਨੀ ਠੰਡ ਵਿੱਚ ਰੇਡੀਏਟਰ ਫਟਣਾ ਸਮਝ ਤੋਂ ਬਾਹਰ ਹੈ। ਝੂਠ ਬੋਲੇ ਕਊਆ ਕਾਟੇ, ਇੱਥੇ ਨਿਸ਼ਾਨਾ ਸਾਧਿਆ ਬਿਕਰਮ ਸਿੰਘ ਮਜੀਠੀਆ ਨੇ ਸਰਕਾਰ ਤੇ ਤੇ ਅਧਿਕਾਰੀਆਂ ਤੇ।